ਰਣਧੀਰ ਸਿੰਘ। ਤੇ ਅੱਜ ਅਸੀਂ ਨਾਭਾ ਗਊਸ਼ਾਲਾ ਦੇ ਵਿੱਚ ਖੜ੍ਹੇ ਹਾਂ। ਗਊਸ਼ਾਲਾ ਦੇ ਵਿੱਚ ਕਿਉਂ ਖੜ੍ਹੇ ਹਾਂ? ਕਿਉਂਕਿ ਕੱਲ੍ਹ ਨੂੰ ਸੋਮਨਾਥ ਜੀ ਤੋਂ ਜੋਤੀਲਿੰਗ ਆ ਰਹੇ ਨੇ। ਦੇਵੀ ਦਿਆਲਾ ਚੌਂਕ ਤੋਂ ਲੈ ਕੇ ਗਊਸ਼ਾਲਾ ਦੇ ਵਿੱਚ ਉਧਰ ਸਾਹਮਣੇ ਸਥਾਪਿਤ ਕੀਤੇ ਜਾਣੇ ਆ, ਤਾਂ ਉਹਦੇ ਕਰਕੇ ਅੱਜ ਨਿਰੰਕਾਰੀ ਮਿਸ਼ਨ ਵੱਲੋਂ ਸਫਾਈ ਅਭਿਆਨ ਚਲਾਇਆ ਗਿਆ ਹੈ। ਕਾਰਨ ਪੁੱਛਦੇ ਹਾਂ, ਸਫਾਈ ਅਭਿਆਨ ਕਿਉਂ ਚਲਾਇਆ ਗਿਆ? ਬਸ ਨਾਭੇ ਰੌਲਾ ਪੈਂਦਾ, ਕਹਿੰਦੇ ਆ ਵੀ ਸਫਾਈ ਨਾਭੇ ਸ਼ਹਿਰ 'ਚ ਬਹੁਤ ਹੈ, ਪਰ ਸਫਾਈ ਅਭਿਆਨ ਚਲਾਇਆ ਗਿਆ ਨਿਰੰਕਾਰੀ ਮਿਸ਼ਨ ਵੱਲੋਂ। ਇਹ ਅੱਜ ਜਿਹੜੀ ਸਫਾਈ ਅਭਿਆਨ ਸ਼ੁਰੂ ਹੋ ਰਿਹਾ ਗਊਸ਼ਾਲਾ ਦੇ ਵਿੱਚ ਜਾਂ ਗਊਸ਼ਾਲਾ ਬਾਹਰ ਰੋਡ ਤੇ, ਇਹ ਕਿਸ ਕਾਰਨ ਹੋ?
ਇਹ ਸਾਡੇ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੇ ਆਦੇਸ਼ ਨਾਲ ਜੋ ਇਹ ਸੇਵਾਵਾਂ ਚੱਲਦੀਆਂ ਹਨ, ਕਿਉਂਕਿ ਅੱਜ ਬਾਬਾ ਹਰਦੇਵ ਸਿੰਘ ਜੀ ਦਾ ਜਨਮ ਦਿਨ ਹੋਇਆ ਕਰਦਾ ਔਰ ਸਤਿਗੁਰੂ ਨੇ ਇਹ ਮੁਹਿੰਮ ਚਲਾਈ ਹੈ ਕਿ ਜਿਸ ਤਰ੍ਹਾਂ ਪ੍ਰਦੂਸ਼ਣ ਚਾਹੇ ਅੰਦਰ ਹੈ ਚਾਹੇ ਬਾਹਰ ਹੈ, ਜੋ ਸਾਡਾ ਵਾਤਾਵਰਨ ਹੈ ਇਹ ਸ਼ੁੱਧ ਹੋਣਾ ਚਾਹੀਦਾ ਤਾਂ ਕਿ ਸਮਾਜ ਜੋ ਹੈ ਇੱਕ ਸੁੰਦਰ ਤਰ੍ਹਾਂ ਜੀਵਨ ਜੀ ਸਕੇ, ਇਹ ਦੇਸ਼ ਸੁੰਦਰਤਾ ਦਾ ਜੀਵਨ ਜੀ ਸਕੇ। ਇਹ ਸਿਰਫ ਨਾਭੇ ਦੇ ਵਿੱਚ ਨਹੀਂ, ਇਹ ਆਲ ਵਰਲਡ ਦੇ ਵਿੱਚ ਅੱਜ ਇਹ ਮੁਹਿੰਮ ਚਲਾਈ ਜਾ ਰਹੀ ਹੈ। ਹਾਂਜੀ, ਅੱਜ ਦੇ ਦਿਨ, ਇਹ ਅੱਜ ਦੇ ਦਿਨ ਸਾਰੇ ਆਲ ਵਰਲਡ ਵਿੱਚ ਹੀ ਇੰਟਰਨੈਸ਼ਨਲ ਲੈਵਲ ਤੇ ਇਹ ਸਾਰਾ ਮੁਹਿੰਮ ਜੋ ਹੈ ਚੱਲ ਰਹੀ ਹੈ। ਔਰ ਜੋ ਕੱਲ੍ਹ ਨੂੰ ਇੱਥੋਂ ਇੱਕ ਉਹ ਲੰਘਣੀ ਹੈ ਜੋਤਿਰਲਿੰਗ, ਉਸ ਕਰਕੇ ਅਸੀਂ ਇਹ ਪੁਆਇੰਟ ਚੁਣਿਆ ਕਿ ਜੋ ਇੱਥੋਂ ਪਬਲਿਕ ਸਾਰੀ ਇੱਥੇ ਇਕੱਠੀ ਹੋਣੀ ਹੈ, ਤਾਂ ਇੱਕ ਇੱਥੇ ਬਹੁਤ ਇੱਕ ਸਵੱਛਤਾ ਦਾ ਧਿਆਨ ਰੱਖਦੇ ਹੋਏ ਅਸੀਂ ਇਹ ਸਫਾਈ ਅਭਿਆਨ ਇੱਥੇ ਪੁਆਇੰਟ ਜੋ ਹੈ ਉਹ ਇੱਥੇ ਚੁਣਿਆ।
ਕੁਲਵੰਤ ਜੀ, ਇਹ ਜਿਹੜਾ ਅੱਜ ਸਫਾਈ ਅਭਿਆਨ ਸ਼ੁਰੂ ਹੋਇਆ ਹੈ, ਇਹ ਕੀ ਕਾਰਨ ਹੈ ਸਫਾਈ ਅਭਿਆਨ ਸ਼ੁਰੂ ਕਰਨ?
ਹਾਂਜੀ। ਇਹ ਜੋ ਸਤਿਗੁਰ ਦਾ ਆਦੇਸ਼ ਹੈ ਵੀ ਜਿੱਥੇ ਜਿੱਥੇ ਵੀ ਸਮਾਜ 'ਚ ਲੋੜ ਹੈ ਸਫਾਈ ਦੀ, ਇਸ ਦਿਨ ਬਾਬਾ ਹਰਦੇਵ ਸਿੰਘ ਜੀ ਦਾ ਜਨਮ ਹੁੰਦਾ 23 ਤਰੀਕ ਨੂੰ, ਪਰ ਉਹ ਹੁਕਮ ਇਹ ਹੈ ਵੀ ਜਿੱਥੇ ਵੀ ਸਮਾਜ ਵਿੱਚ ਜਿੱਥੇ ਸਵੱਛਤਾ ਦੀ ਲੋੜ ਹੈ, ਉੱਥੇ ਜਾ ਕੇ ਜਿਹੜੀ ਇਹ ਸੇਵਾ ਕੀਤੀ ਜਾਏ। ਅੱਜ ਕਿਉਂਕਿ ਇੱਥੇ ਜੋਤਿਰਲਿੰਗ ਨੇ ਵੀ ਕੱਲ੍ਹ ਨੂੰ ਆਉਣਾ ਹੈ, ਅਸੀਂ ਉਸੇ ਨੂੰ ਮੁੱਖ ਰੱਖਦੇ ਹੋਏ ਅਸੀਂ ਏਰੀਆ ਗਊਸ਼ਾਲਾ ਦਾ ਜਿਹੜਾ ਹੈ ਚੁਣਿਆ ਹੈ ਵੀ ਇੱਥੇ ਸਾਰਾ ਹੀ ਨਾਭੇ ਨੇ ਆਉਣਾ ਹੈ, ਤਾਂ ਕਿ ਇੱਥੇ ਸਾਫ਼ ਸਫਾਈ ਦੀ ਜਿਹੜੀ ਵੀ ਹੈ ਉਹ ਅਸੀਂ ਕੀਤੀ ਜਾਏ ਸਾਰੇ ਮਿਸ਼ਨ ਵੱਲੋਂ।
ਗਊਸ਼ਾਲਾ। ਇਹ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਸਫਾਈ ਕੀਤੀ?
ਅਸੀਂ ਇਹ ਦੁਲੱਦੀ ਗੇਟ ਤੋਂ ਲੈ ਕੇ ਜਿਹੜਾ ਨਵਾਂ ਦੁਲੱਦੀ ਗੇਟ ਬਣਿਆ, ਜਿਹੜਾ ETP plant ਹੈ, ਗਊਸ਼ਾਲਾ ਦਾ ਸਾਰਾ ਏਰੀਆ ਹੈ, ਇਹ ਸਾਰਾ ਅਸੀਂ ਅੱਜ ਸਾਰੀ ਸੰਗਤ ਜਿਹੜੀ ਉਹ ਕਰਕੇ ਜਾਵਾਂਗੇ।
ਕੀ ਨਾਭਾ ਤਾਂ ਬਹੁਤ ਕਹਿ ਰਿਹਾ ਵੀ ਮੈਂ ਨਾਭਾ ਹਾਂ, ਮੈਂ ਤੁਹਾਡਾ ਹਾਂ।
ਹਾਂਜੀ।
ਕੀ ਉਹ ਸਫਾਈ ਹੋ ਨਹੀਂ ਰਹੀ ਉਸ ਟੋਪਿਕ?
ਸਫਾਈ ਦੇਖੋ, ਉਹ ਪ੍ਰਸ਼ਾਸਨ ਦੇ ਕੰਮ ਨੇ ਜੀ, ਜਿਹੜੀ ਸਾਨੂੰ ਸੇਵਾ ਸੌਂਪੀ ਹੈ, ਅਸੀਂ ਉਹ ਸੇਵਾ ਕਰਨ ਆਏ ਹਾਂ। ਪ੍ਰਸ਼ਾਸਨ ਦੇ ਕੰਮ ਆਪਣੇ ਨੇ, ਸਾਨੂੰ ਤਾਂ, ਅਸੀਂ ਤਾਂ ਜੋ ਕਹਿੰਦੇ ਨੇ ਨਾ, ਨਰ ਸੇਵਾ ਨਾਰਾਇਣ ਸੇਵਾ, ਅਸੀਂ ਉਸੇ ਨੂੰ ਮੁੱਖ ਰੱਖਦੇ ਹੋਏ ਇਹ ਇੱਕ ਨਾਰਾਇਣ ਸੇਵਾ ਅਸੀਂ ਇਹ ਕਰਨ ਆਏ।
ਮਤਲਬ ਤੁਹਾਡਾ ਜਿਹੜਾ ਨਿਰੰਕਾਰੀ ਤੁਹਾਡੇ ਬਾਬਾ ਜਨਮ ਦਿਨ।
ਮਿਸ਼ਨ। ਸਤਿਗੁਰੂ ਮਾਤਾ ਸੁਦੀਕਸ਼ਾ ਜੀ ਜਿਹੜੇ ਨੇ, ਉਹ ਸਾਡੇ ਮਿਸ਼ਨ ਦੇ ਹੈੱਡ ਨੇ।
ਹਾਂਜੀ। ਠੀਕ ਹੈ।
ਇਹ ਰੀਤ ਜਿਹੜੀ ਹੈ ਕਈ ਉਹਨਾਂ ਤੋਂ ਚੱਲੀ ਆ ਰਹੀ ਹੈ, ਉਸੇ ਨੂੰ ਉਹਨਾਂ ਨੇ ਅੱਗੇ ਵਧਾਇਆ।
ਪੂਰੇ ਪੰਜਾਬ 'ਚ ਹੋ ਰਿਹਾ ਕਿ
ਨਹੀਂ, ਪੂਰੇ ਵਰਲਡ 'ਚ ਹੋ ਰਿਹਾ, ਪੂਰੇ ਵਰਲਡ 'ਚ।
ਸਭ ਤੋਂ ਪਹਿਲਾਂ
ਨਿਰੰਕਾਰੀ ਮਿਸ਼ਨ ਜੀ ਦਾ ਜੋ ਕਿ ਇਹ ਸਫਾਈ ਅਭਿਆਨ ਆ, ਉਹ ਇਹ ਬਹੁਤ ਹੀ ਸ਼ਲਾਘਾਯੋਗ ਆ ਔਰ ਸਾਡੇ ਸੋਮਨਾਥ ਜੀ ਤੋਂ ਜੋਤੀਲਿੰਗ ਵੀ ਆ ਰਹੇ ਨੇ, ਉਸ ਕਰਕੇ ਵੀ ਇਹ ਬਹੁਤ ਹੀ ਮਹੱਤਵਪੂਰਨ ਹੋ ਜਾਂਦਾ ਕਿ ਇਹ ਜਿਹੜਾ ਸਫਾਈ ਅਭਿਆਨ ਆ, ਇਹ ਜਿਹੜਾ ਚੱਲ ਰਿਹਾ, ਇਹ ਬਹੁਤ ਹੀ ਸ਼ਲਾਘਾਯੋਗ ਆ ਔਰ ਬਹੁਤ ਹੀ ਵਧੀਆ ਔਰ ਇਸ ਦੇ ਨਾਲ ਨਾਭੇ ਦੀ ਸਫਾਈ ਹੋਵੇਗੀ। ਮੈਂ ਆਪਣੀ ਤਰਫੋਂ, ਨਗਰ ਕੌਂਸਲ ਨਾਭਾ ਦੀ ਤਰਫੋਂ, ਨੀਰੂ ਸ਼ਰਮਾ ਦੀ ਤਰਫੋਂ, ਜੋ ਕਿ ਕਾਰਜਕਾਰੀ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ, ਉਹਨਾਂ ਦੀ ਤਰਫੋਂ ਨਿਰੰਕਾਰੀ ਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਇਹ ਜਿਹੜਾ ਉਪਰਾਲਾ ਕਰ ਰਹੇ ਨੇ, ਇਹ ਬਹੁਤ ਹੀ ਵਧੀਆ ਹੈ। ਇਸ ਦੇ ਨਾਲ ਜਿਹੜਾ ਸ਼ਹਿਰ ਆ, ਨਾਭਾ ਸ਼ਹਿਰ ਆ, ਉਹ ਸਾਫ਼ ਸੁਥਰਾ ਹੋਵੇਗਾ ਔਰ ਕੱਲ੍ਹ ਨੂੰ ਸੋਮਨਾਥ ਜੀ ਦੇ ਜੋ ਜੋਤੀਲਿੰਗ ਆ ਰਹੇ ਨੇ, ਉਹਨਾਂ ਲਈ ਵੀ ਇਹ ਇੱਕ ਸਵਾਗਤ ਕਰਨ ਦੇ ਲਈ ਬਹੁਤ ਵਧੀਆ ਉਪਰਾਲਾ ਹੈ। ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਭਗਵਾਨ ਭੋਲੇ ਸ਼ੰਕਰ ਦੀ ਜੈ। ਸੰਤ ਨਿਰੰਕਾਰੀ ਮਿਸ਼ਨ ਸਤਿਗੁਰੂ ਸਮੀਖਿਆ ਮਾਤਾ ਜੀ ਦੀ ਦਿਸ਼ਾ ਨਿਰਦੇਸ਼ ਤੇ ਜਿਹੜਾ ਇਹ ਨਿਰੰਕਾਰੀ ਮਿਸ਼ਨ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ, ਅਸੀਂ ਗੁਰੂ ਮਾਤਾ ਦੇ ਅਹਿਸਾਨਮੰਦ ਤੇ ਧੰਨਵਾਦ ਹਾਂ ਗਊਸ਼ਾਲਾ ਕਮੇਟੀ ਕੰਨਿਓ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦੇ ਕੇ ਸਾਰੇ ਏਰੀਏ ਨੂੰ ਬਹੁਤ ਵਧੀਆ ਢੰਗ ਨਾਲ, ਬਹੁਤ ਹੀ ਸੁਚੱਜੇ ਢੰਗ ਨਾਲ ਇਸ ਸਾਫ਼ ਸਫਾਈ ਦਾ ਕੰਮ ਕਰਕੇ ਔਰ ਵਧੀਆ ਢੰਗ ਨਾਲ ਕਰ ਰਹੇ ਨੇ। ਸਰਦਾਰ ਬਲਵੰਤ ਸਿੰਘ ਜੀ ਜੋ ਨਾਭੇ ਮਿਸ਼ਨ ਦੇ ਹੈੱਡ ਨੇ, ਉਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ, ਅਸੀਂ ਇਹਨਾਂ ਦੇ ਧੰਨਵਾਦੀ ਤੇ ਅਹਿਸਾਨਮੰਦ ਹਾਂ ਜਿਹੜਾ ਇਹ ਸਾਨੂੰ ਇਹ ਸਾਥ ਦੇ ਰਹੇ ਨੇ। ਤੇ ਗਊਸ਼ਾਲਾ ਕਮੇਟੀ ਇਹਨਾਂ ਦੀ ਹਮੇਸ਼ਾ ਧੰਨਵਾਦ ਤੇ ਰਿਣੀ ਰਹੂਗੀ। ਅਸੀਂ ਮਾਤਾ ਜੀ ਦੇ ਧੰਨਵਾਦੀ ਹਾਂ ਜਿਹੜੇ ਇਹਨਾਂ ਨੂੰ ਇੰਨੀ ਵਧੀਆ ਸਿੱਖਿਆ ਦੇ ਕੇ ਔਰ ਇੰਨੇ ਵਧੀਆ ਢੰਗ ਨਾਲ ਕਰ ਰਹੇ ਨੇ। ਸ਼ਹਿਰ ਵਾਸੀਆਂ ਨੂੰ ਵੀ ਅਸੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ ਇਸ ਪ੍ਰੋਗਰਾਮ 'ਚ ਵੱਧ ਚੜ੍ਹ ਕੇ ਆਓ ਤੇ ਭਗਵਾਨ ਭੋਲੇਨਾਥ ਦੇ ਦਰਸ਼ਨ ਕਰੋ ਤੇ ਸਫਾਈ ਦਾ ਅਭਿਆਨ ਹੈ ਜਿਹੜਾ ਜੋਤੀਲਿੰਗ, ਭਗਵਾਨ ਸੋਮਨਾਥ ਜੀ ਦੇ ਜਿਹੜੇ ਜੋਤੀਲਿੰਗ ਆ ਰਹੇ ਨੇ, ਉਹ 23 ਤਰੀਕ ਨੂੰ ਸੋਮਵਾਰ ਨੂੰ 3 ਵਜੇ ਚੌਂਕ ਦੇਵੀ ਦਵਾਲਾ ਤੋਂ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਗਊਸ਼ਾਲਾ ਦੇ ਵਿੱਚ ਪਹੁੰਚ ਰਹੇ ਨੇ ਤੇ ਅਸੀਂ ਧੰਨਵਾਦੀ ਹਾਂ ਸਾਰੇ।
ਜੋਤੀਲਿੰਗ ਵੀ ਆ ਰਹੇ ਉਰੇ? ਗਊਸ਼ਾਲਾ ਦੇ ਵਿੱਚ ਪਹੁੰਚੇ ਹੋ, ਸਫਾਈ ਅਭਿਆਨ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਨਿਰੰਕਾਰੀ ਮਿਸ਼ਨ ਜੀ ਦਾ ਜੋ ਕਿ ਇਹ ਸਫਾਈ ਅਭਿਆਨ ਆ, ਉਹ ਇਹ ਬਹੁਤ ਹੀ ਸ਼ਲਾਘਾਯੋਗ ਆ ਔਰ ਸਾਡੇ ਸੋਮਨਾਥ ਜੀ ਤੋਂ ਜੋਤੀਲਿੰਗ ਵੀ ਆ ਰਹੇ ਨੇ, ਉਸ ਕਰਕੇ ਵੀ ਇਹ ਬਹੁਤ ਹੀ ਮਹੱਤਵਪੂਰਨ ਹੋ ਜਾਂਦਾ ਕਿ ਇਹ ਜਿਹੜਾ ਸਫਾਈ ਅਭਿਆਨ ਆ, ਇਹ ਜਿਹੜਾ ਚੱਲ ਰਿਹਾ, ਇਹ ਬਹੁਤ ਹੀ ਸ਼ਲਾਘਾਯੋਗ ਆ ਔਰ ਬਹੁਤ ਹੀ ਵਧੀਆ, ਔਰ ਇਸ ਦੇ ਨਾਲ ਨਾਭੇ ਦੀ ਸਫਾਈ ਹੋਵੇਗੀ। ਮੈਂ ਆਪਣੀ ਤਰਫੋਂ, ਨਗਰ ਕੌਂਸਲ ਨਾਭਾ ਦੀ ਤਰਫੋਂ, ਨੀਰੂ ਸ਼ਰਮਾ ਦੀ ਤਰਫੋਂ, ਜੋ ਕਿ ਕਾਰਜਕਾਰੀ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ, ਉਹਨਾਂ ਦੀ ਤਰਫੋਂ ਨਿਰੰਕਾਰੀ ਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਇਹ ਜਿਹੜਾ ਉਪਰਾਲਾ ਕਰ ਰਹੇ ਨੇ, ਇਹ ਬਹੁਤ ਹੀ ਵਧੀਆ ਹੈ। ਇਸ ਦੇ ਨਾਲ ਜਿਹੜਾ ਸ਼ਹਿਰ ਆ, ਨਾਭਾ ਸ਼ਹਿਰ ਆ, ਉਹ ਸਾਫ਼ ਸੁਥਰਾ ਹੋਵੇਗਾ ਔਰ ਕੱਲ੍ਹ ਨੂੰ ਸੋਮਨਾਥ ਜੀ ਦੇ ਜੋ ਜੋਤੀਲਿੰਗ ਆ ਰਹੇ ਨੇ, ਉਹਨਾਂ ਲਈ ਵੀ ਇਹ ਇੱਕ ਸਵਾਗਤ ਕਰਨ ਦੇ ਲਈ ਬਹੁਤ ਵਧੀਆ ਉਪਰਾਲਾ ਹੈ। ਧੰਨਵਾਦ।